ਆਪਣੇ ਕਾਰ ਸੇਵਾ ਡੇਰਾ ਸੰਤਾਂ ਦਾ ਇੱਥੇ ਆਪਣੇ ਟੱਲੇ ਤੇ ਜੀ, ਬਾਬਾ ਗਿਆਨ ਜੀ ਮਹਾਰਾਜ, ਗਿਆਨੀ ਜੀ ਮਹਾਰਾਜ, ਉਹਨਾਂ ਦੇ ਅਸ਼ੀਰਵਾਦ ਦੇ ਨਾਲ ਜੀ ਅੱਜ ਇੱਥੇ ਕੈਂਪ ਲੱਗਿਆ ਜੀ ਰੁਦਰਾ ਆਸਰਾ ਸੈਂਟਰ ਬਠਿੰਡਾ ਵੱਲੋਂ।
ਜੀ।
ਅੱਜ ਇਸ ਸਥਾਨ ਤੇ ਗੁਰੂ ਕਿਰਪਾ ਅੰਗਹੀਣ ਯੂਨੀਅਨ ਪੰਜਾਬ ਦੀ ਜੋ ਸਾਡੀ ਟੀਮ ਆ, ਉਹਨਾਂ ਨੇ ਸਾਰਿਆਂ ਨੇ ਬਹੁਤ ਹੀ ਵਿਸ਼ੇਸ਼ ਸਹਿਯੋਗ ਦਿੱਤਾ, ਜਿਸ ਦੇ ਵਿੱਚ ਮੈਡਮ ਰੇਖਾ ਜੀ, ਡਾਕਟਰ ਰਵੀ ਸ਼ਰਮਾ ਜੀ ਆਏ ਨੇ ਜੀ ਸਾਡੇ ਵਿੱਚ, ਜਿਨ੍ਹਾਂ ਨੇ ਅੱਜ ਲਗਭਗ 60 ਤੋਂ 65 ਜਿਹੜੇ ਸਾਡੇ ਲੋੜਵੰਦ ਬੰਦੇ ਇੱਥੇ ਪਹੁੰਚੇ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਜੀ। ਤੇ ਹੋਰ ਵੀ ਜੋ ਇਸ ਨਗਰ ਦੇ ਪਿੰਡਾਂ ਦੇ ਵਿੱਚ ਜਿੰਨੇ ਵੀ ਸੀਗੇ, ਸਾਰੇ ਨੂੰ ਅਸੀਂ ਸੱਦਾ ਭੇਜਿਆ ਸੀਗਾ ਜੀ, ਆਏ ਸੀਗੇ। ਉਹਨਾਂ ਦਾ ਤੇ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਇੱਥੇ ਮੋਹਰੀ ਰੋਲ ਨਿਭਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਅਸੀਂ ਅੱਗੇ ਤੋਂ ਇਹ ਮੰਗ ਕਰਦੇ ਹਾਂ ਸਰਕਾਰਾਂ ਤੋਂ ਕਿ ਜੋ ਸਾਡੀਆਂ ਜੋ ਸਕੀਮਾਂ ਨੇ ਸਾਨੂੰ ਸੈਂਟਰ ਸਰਕਾਰ ਦੇ ਰਹੀ ਆ, ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਜਿਹੜੇ ਅਪਾਹਜ ਨੇ, ਲੋੜਵੰਦ ਨੇ, ਗਰੀਬ ਨੇ, ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ 60 ਸਾਲ ਤੋਂ ਉੱਪਰ ਹੋ ਚੁੱਕੀ ਆ, ਚੱਲ ਫਿਰ ਨਹੀਂ ਸਕਦੇ, ਉਹਨਾਂ ਨੂੰ ਕਿਰਪਾ ਕਰਕੇ ਪੰਜਾਬ ਸਰਕਾਰ ਵੱਲੋਂ ਵੀ ਸਹੂਲਤਾਂ ਦੇਣ ਦੀ ਕਿਰਪਾਲਤਾ ਕਰਨ ਜੀ। ਪੰਜਾਬ ਕਹਿਣਾ ਚਾਹੁੰਦਾ ਕਿ ਖਾਸ ਕਰਕੇ ਮੈਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਅਪਾਹਜ ਨੇ ਕਿ ਇੱਕ ਪੰਜਾਬ ਸਰਕਾਰ ਵੱਲੋਂ ਜਾਂ ਮੰਨ ਲਓ ਆਪਾਂ ਸੈਂਟਰ ਗਵਰਨਮੈਂਟ ਵੱਲੋਂ ਕਹਿ ਸਕਦੇ ਹਾਂ ਕਿ ਇੱਕ UDID card ਜਾਰੀ ਕੀਤਾ ਗਿਆ ਜੀ, ਜਿਨ੍ਹਾਂ ਦਾ ਮੈਡੀਕਲ ਕਾਲਜ ਦੇ ਵਿੱਚ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਜਿਹੜਾ ਉਹਨਾਂ ਦਾ ਹੈਂਡੀਕੈਪਡ ਸਰਟੀਫਿਕੇਟ ਬਣਿਆ ਸੀ, ਕਿਸੇ ਦਾ ਤਾਂ ਅੱਜ ਤੋਂ 10 ਸਾਲ ਪਹਿਲਾਂ ਬਣਿਆ ਸੀ, ਕਿਸੇ ਦਾ 20 ਸਾਲ ਪਹਿਲਾਂ ਬਣਿਆ ਸੀ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਉਹ ਵੈਲਿਡ ਨਹੀਂ ਹੁਣ।
ਜੀ।
ਕੱਲਾ ਸਿਰਫ ਤੇ ਸਿਰਫ UDID card valid ਆ, ਜਿਹੜਾ ਕਿ ਆਨਲਾਈਨ ਕਢਵਾਇਆ ਜਾਵੇ। ਜੇਕਰ ਕੋਈ ਪਹਿਲਾਂ ਕਿਸੇ ਦਾ ਸਰਟੀਫਿਕੇਟ ਬਣਿਆ ਹੋਇਆ ਤਾਂ ਕਿਰਪਾ ਕਰਕੇ ਨਿਮਰਤਾ ਸਹਿਤ ਬੇਨਤੀ ਆ ਕਿ ਉਹਨੂੰ ਆਨਲਾਈਨ ਕਰਾ ਕੇ UDID card ਬਣਾਇਆ ਜਾਵੇ, ਕਿਉਂਕਿ ਜਿਹੜੀ ਇਹ ਸਹੂਲਤਾਂ ਮਿਲ ਰਹੀਆਂ, ਜੋ ਰੁਦਰਾ ਆਸਰਾ ਸੈਂਟਰ ਬਠਿੰਡਾ ਸਾਨੂੰ ਸਹੂਲਤਾਂ ਦੇ ਰਹੀ ਆ, ਉਹ ਸਿਰਫ ਤੇ ਸਿਰਫ UDID card ਤੇ ਦੇ ਰਹੀ ਆ। ਤੇ ਇੱਕ ਸਾਨੂੰ ਜਿਹੜੀ ਵੱਡੀ ਪ੍ਰੋਬਲਮ ਆਉਂਦੀ ਆ ਕਿ ਕਿਰਪਾ ਕਰਕੇ ਜਿਨ੍ਹਾਂ ਦਾ 80 ਤੋਂ ਪਲੱਸ ਸਰਟੀਫਿਕੇਟ ਬਣਿਆ ਹੋਇਆ, ਹੈਂਡੀਕੈਪਡ ਸਰਟੀਫਿਕੇਟ, ਕਿਰਪਾ ਕਰਕੇ ਬੈਟਰੀ ਵਾਲੇ ਸਾਈਕਲ ਉਹਨਾਂ ਨੂੰ ਹੀ ਦਿੱਤੇ ਜਾਣਗੇ, ਕਿਉਂਕਿ ਉਹ ਸਾਡੇ ਹੱਥ 'ਚ ਨਹੀਂ ਗਿਆ, ਅਸੀਂ ਨਹੀਂ ਦੇ ਸਕਦੇ। ਵੈਰੀਫਿਕੇਸ਼ਨ ਜ਼ਰੂਰੀ ਆ। ਜੋ ਡਾਕਟਰ ਸਾਹਿਬ ਆਉਂਦੇ ਨੇ ਤਾਂ ਉਹਨਾਂ ਦਾ ਸਹਿਯੋਗ ਦਿਆ ਕਰੋ। ਹੁੰਦਾ ਕੀ ਆ ਕਿ ਅਕਸਰ ਜਦੋਂ ਅਸੀਂ ਕੈਂਪ ਲਾ ਦਿੰਦੇ ਆ, ਜਿਹਦਾ 50% ਆ ਉਹ ਵੀ ਬੈਟਰੀ ਵਾਲਾ ਸਾਈਕਲ ਮੰਗੀ ਜਾਂਦਾ, ਜਿਹਦਾ 75% ਆ ਉਹ ਵੀ ਬੈਟਰੀ ਵਾਲਾ ਸਾਈਕਲ ਮੰਗੀ ਜਾਂਦਾ। ਅਸੀਂ ਇਦਾਂ ਨਹੀਂ ਕਰ ਸਕਦੇ। ਜਿਹੜਾ 80 ਪਲੱਸ ਆ, ਜਿਹਦੇ ਹੱਥ ਕੰਮ ਕਰਦੇ ਆ, ਰੇਸ ਆ, ਕਲੱਚ ਆ ਜਾਂ ਬ੍ਰੇਕ ਆ, ਉਹ ਜਿਹਦੇ ਨੱਪ ਸਕਦਾ, ਇਹ ਕਿਰਪਾ ਕਰਕੇ ਉਸੇ ਨੂੰ ਸਹੂਲਤ ਦਿੱਤੀ ਜਾਂਦੀ ਆ। ਕੋਈ ਐਂ ਨਾ ਸੋਚਿਆ ਕਰੋ ਕਿ ਇਹ ਸਾਰਿਆਂ ਨੂੰ ਬੈਟਰੀ ਵਾਲੇ ਸਾਈਕਲ ਹੀ ਮਿਲਣਗੇ। ਦੂਸਰਿਆਂ ਨੂੰ ਜੋ ਬਜ਼ੁਰਗ ਆ, 60 ਸਾਲ ਤੋਂ ਉੱਪਰ ਆ, ਉਹਨਾਂ ਨੂੰ ਕੰਨਾਂ ਵਾਲੀਆਂ ਮਸ਼ੀਨਾਂ ਦਿੱਤੀਆਂ ਗਈਆਂ ਜੀ, ਵੈਰੀਫਿਕੇਸ਼ਨ ਕੀਤੀ ਗਈ ਆ। ਜਿਹੜੇ ਕੋਈ ਬਜ਼ੁਰਗ ਆ ਜਿਨ੍ਹਾਂ ਦੀ ਲੱਕ ਨਹੀਂ ਕੰਮ ਕਰਦਾ, ਉਹਨਾਂ ਨੂੰ ਬੈਲਟ ਆ, ਗੋਡੇ ਨਹੀਂ ਕੰਮ ਕਰਦੇ, ਗੋਡਿਆਂ ਤੇ ਨੀ ਕੈਪ ਚੜਾਉਣ ਵਾਸਤੇ ਦਿੱਤੇ ਗਏ ਆ।
ਧੌਣ ਤੇ ਕੋਈ ਪ੍ਰੋਬਲਮ ਆ, ਉਹਨਾਂ ਨੂੰ ਕਾਲਰ ਦਿੱਤੇ ਗਏ ਨੇ ਤੇ ਵੀਲ ਚੇਅਰ ਆ, ਟਰਾਈਸਾਈਕਲ ਤੇ ਬੈਟਰੀ ਵਾਲੇ ਸਾਈਕਲ ਜੀ ਇਹ ਦਿੱਤੇ ਗਏ ਆ। ਆਪ ਜੀ ਦੇ ਸਹਿਯੋਗ ਦੀ ਬਹੁਤ ਲੋੜ ਆ। ਸੋ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਿਰਫ ਤੇ ਸਿਰਫ ਜਦੋਂ ਇਹ ਕੈਂਪ ਲੱਗਦੇ ਨੇ, ਉੱਥੇ ਪਰੇਸ਼ਾਨੀ ਦਾ ਕਾਰਨ ਨਾ ਬਣਾਇਆ ਕਰੋ। ਜੋ ਵੀ ਇਨਸਾਨ ਜਿਸ ਚੀਜ਼ ਦੇ ਕਾਬਲ ਹੈ, ਉਸ ਨੂੰ ਬਿਲਕੁਲ ਮੁਫਤ ਮੁਹੱਈਆ ਕਰਵਾਈ ਜਾਂਦੀ ਹੈ ਜੀ ਭਾਰਤ ਸਰਕਾਰ ਵੱਲੋਂ। ਇੱਕ ਕਾਨਪੁਰ ਸੈਂਟਰ ਆ ਜੀ ਬਣਿਆ ਹੋਇਆ ਇਹਨਾਂ ਦਾ, ਉੱਥੋਂ ਇਹਨਾਂ ਦੇ ਦਫ਼ਤਰ ਬਣੇ ਹੋਏ ਆ ਬਠਿੰਡੇ ਦੇ ਵਿੱਚ ਜੀ, ਰੁਦਰਾ ਆਸਰਾ ਸੈਂਟਰ ਬਣਿਆ ਹੋਇਆ ਜੀ। ਇਹ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਆ ਜੀ, ਜਿਹੜਾ ਕਿ ਇਹ ਦੇ ਰਹੇ ਆ, ਭਾਰਤ ਸਰਕਾਰ ਦੇ ਥਰੂ ਦੇ ਰਹੇ ਆ। ਇਹ ਇੱਕ ਬਣੀ ਵੀ ਆ ਕਾਨਪੁਰ ਸੰਸਥਾ, ਉਹ ਦੇ ਰਿਹਾ ਲਿਮਕੋ ਵਾਲੇ ਜੀ।